ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਤੇ ਰਾਮ ਰਾਮ ਜੀ। ਹੋਰ ਸੁਣਾਓ, ਸਭ ਠੀਕ ਠਾਕ, ਸਭ ਚੜ੍ਹਦੀ ਕਲਾ 'ਚ? ਲਓ ਜੀ, ਅੱਜ ਤੁਹਾਡੇ ਵਾਸਤੇ ਲੈ ਕੇ ਆਏ ਆ ਜੀ, ਸਟੀਲ ਦੇ ਤਸਲੇ ਆ ਗਏ ਨੇ। ਇੰਡਕਸ਼ਨ ਬੋਟਮ ਵਾਲੇ ਸਟੀਲ ਦੇ ਤਸਲੇ ਨੇ, ਵਧੀਆ ਕੁਆਲਿਟੀ ਦੇ ਵਿੱਚ ਨੇ। ਸਾਈਜ਼ ਦੇਖੋ, ਵੱਡੇ ਸਾਈਜ਼ ਸਾਈਜ਼ ਦੇਖੋ, ਕੁਆਲਿਟੀ ਦੇਖੋ, ਵਧੀਆ ਚੀਜ਼ ਆਏਗੀ। ਆਹ ਦੇਖੋ ਜੀ, ਇੰਡਕਸ਼ਨ ਬੋਟਮ ਡਬਲ ਬੋਟਮ ਦੇ ਵਿੱਚ ਆ ਜਾਂਦਾ, ਡਬਲ ਥੱਲਾ ਆ ਜਾਂਦਾ, ਹੈਵੀ ਬੇਸ ਦੇ ਵਿੱਚ ਆ, ਵਧੀਆ ਕੁਆਲਿਟੀ ਆ। ਸਾਈਜ਼ ਦੇਖੋ ਜੀ, ਜਾਣੀ ਕਿ ਕੋਈ ਪੰਜ ਤੋਂ ਛੇ ਲੀਟਰ ਦੀ ਕਪੈਸਿਟੀ ਦੀ ਆ ਸਾਈਜ਼ ਦੀ ਹੈਗੀ ਹੈ। ਇਸ ਤੋਂ ਵੱਡਾ ਸਾਈਜ਼ ਫਿਰ ਜੋ ਤੁਹਾਨੂੰ ਤੇ ਵੱਡਾ ਸਾਈਜ਼ ਚਾਹੀਦਾ ਹੈ, ਵੱਡਾ ਸਾਈਜ਼ ਫਿਰ ਆ ਜਾਏਗਾ ਸੱਤ ਤੋਂ ਸੱਤ ਤੋਂ ਅੱਠ ਕਿਲੋ ਦੀ ਕਪੈਸਿਟੀ ਵਾਲਾ। ਕੁਆਲਿਟੀ ਦੇਖੋ ਸਟੀਲ ਦੀ, ਹੈਵੀ ਬੇਸ 'ਚ ਆ, ਡਬਲ ਬੇਸ ਲੱਗਾ ਦਾ, ਡਬਲ ਥੱਲਾ, ਯਾਨੀ ਕਿ ਨਿੱਗਰ ਚੀਜ਼ ਹੈ। ਇੰਡਕਸ਼ਨ ਤੇ ਵੀ ਚੱਲੇਗਾ, ਗੈਸ ਤੇ ਵੀ ਚੱਲੇਗਾ, ਵਧੀਆ ਕੁਆਲਿਟੀ ਦੇ ਵਿੱਚ। ਆਹ ਸਾਈਜ਼ ਦੇਖੋ, ਇੱਕ ਪੰਜ ਛੇ ਕਿਲੋ ਦੀ ਕਪੈਸਿਟੀ ਵਾਲਾ, ਇਹ ਸੱਤ ਤੋਂ ਅੱਠ ਕਿਲੋ ਦੀ ਕਪੈਸਿਟੀ ਵਾਲਾ, ਠੀਕ ਹੈ ਜੀ। ਹੋਰ ਵੱਡਾ ਸਾਈਜ਼ ਚਾਹੀਦਾ ਤੇ ਹੋਰ ਵੱਡਾ ਸਾਈਜ਼ ਆਪਣੇ ਕੋਲ ਮਿਲ ਜੇਗਾ ਜੀ ਤੁਹਾਨੂੰ। ਆ ਜਿਹੜਾ ਦਸ ਕਿਲੋ ਦੀ ਕਪੈਸਿਟੀ, ਨੌਂ ਤੋਂ ਦਸ ਕਿਲੋ ਦੀ ਕਪੈਸਿਟੀ ਹੈ, ਇਹ ਵੀ ਡਬਲ ਬੇਸ ਦੇ ਵਿੱਚ ਹੈ, ਵਧੀਆ ਕੁਆਲਿਟੀ ਹੈ, ਠੀਕ ਹੈ ਜੀ। ਵਧੀਆ ਚੀਜ਼ ਆ ਜਾਂਦੀ ਆ। ਸਾਈਜ਼ ਵੇਖੋ, ਡਬਲ ਬੇਸ ਆ ਜਾਂਦਾ, ਹੈਵੀ ਥੱਲੇ ਜੀ, ਵਧੀਆ ਕੁਆਲਿਟੀ ਦੇ ਵਿੱਚ, ਵਧੀਆ ਸਟੀਲ, ਫੁੱਲ ਗਾਰੰਟੀ ਵਾਲੀ ਸਟੀਲ ਹੈਗੀ ਹੈ, ਕਿਸੇ ਗੱਲ ਦੀ ਕੋਈ ਕੰਪਲੇਂਟ ਨਹੀਂ ਆਉਣੀ। ਇੰਡਕਸ਼ਨ ਤੇ ਵੀ ਚਲਾਓਗੇ, ਇੰਡਕਸ਼ਨ ਤੇ ਵੀ ਚੱਲੇਗਾ, ਗੈਸ ਤੇ ਵੀ ਚੱਲੇਗਾ। ਭਾਵੇਂ ਹੀਟਰ ਤੇ ਰੱਖੋ, ਭਾਵੇਂ ਇੰਡਕਸ਼ਨ ਤੇ ਰੱਖੋ ਤੇ ਭਾਵੇਂ ਗੈਸ ਤੇ ਰੱਖੋ, ਤਿੰਨਾਂ ਕੰਮਾਂ ਵਾਸਤੇ ਤੁਸੀਂ ਵਰਤ ਸਕਦੇ ਜੇ। ਇਹ ਵਧੀਆ ਕੁਆਲਿਟੀ ਦੇ ਵਿੱਚ ਜੇ। ਜਿਸ ਕਿਸੇ ਵੀਰ ਭੈਣ ਭਰਾ ਨੂੰ ਇਹ ਚੀਜ਼ ਦੀ ਜ਼ਰੂਰਤ ਹੋਵੇ, ਵਿਜ਼ਿਟ ਕਰ ਸਕਦਾ ਵਿਸ਼ਾਲ ਬਰਤਨ ਸਟੋਰ, ਫਤਿਹਗੜ੍ਹ ਚੂੜੀਆਂ, ਠੀਕ ਹੈ ਜੀ। ਐਡਰੈਸ ਫਿਰ ਤੁਹਾਨੂੰ ਦੱਸ ਦਿੰਦੇ ਆ। ਨਵੇਂ ਬੱਸ ਸਟੈਂਡ ਤੋਂ ਆਪਾਂ ਮਾਰਕੀਟ ਨੂੰ ਆਵਾਂਗੇ, ਅੰਦਰ ਬਾਹਰ ਆਵਾਂਗੇ, ਕਮੇਟੀ ਘਰ ਚੌਂਕ ਆਏਗਾ। ਕਮੇਟੀ ਘਰ ਚੌਂਕ ਤੋਂ ਅੱਗੇ ਆਵਾਂਗੇ, ਪੁਰਾਣਾ ਪੰਜਾਬ ਨੈਸ਼ਨਲ ਬੈਂਕ, ਉਹਦੇ ਨਾਲ ਵਿਸ਼ਾਲ ਬਰਤਨ ਸਟੋਰ, ਬਾਗ ਵਾਲੀ ਗਲੀ ਆ, ਉਹਦੇ ਬਿਲਕੁਲ ਸਾਹਮਣੇ ਆ ਵਿਸ਼ਾਲ ਬਰਤਨ ਸਟੋਰ। ਵੀਡੀਓ ਚੰਗੀ ਲੱਗੇ, ਲਾਈਕ ਕਰਿਓ, ਸ਼ੇਅਰ ਕਰਿਓ, ਕਮੈਂਟ ਕਰਿਓ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਵੱਧ ਤੋਂ ਵੱਧ ਲਾਈਕ ਕਰਿਓ, ਠੀਕ ਹੈ ਜੀ। ਵੀਡੀਓ ਵਾਇਰਲ ਹੋਣੀ ਚਾਹੀਦੀ ਆ, ਹਰੇਕ ਤੱਕ ਪਹੁੰਚਣੀ ਚਾਹੀਦੀ ਹੈ, ਯਾਨੀ ਕਿ ਜਿਹੜਾ ਵੀ ਕੋਈ ਮੋਬਾਈਲ ਚਲਾਉਂਦਾ, ਉਹਦੇ ਤੱਕ ਵੀਡੀਓ ਪਹੁੰਚੇ। ਜਿਹਨੂੰ ਵੀ ਇਹ ਚੀਜ਼ ਦੀ ਜ਼ਰੂਰਤ ਹੋਵੇ, ਵਿਜ਼ਿਟ ਕਰ ਸਕਦਾ ਵਿਸ਼ਾਲ ਬਰਤਨ ਸਟੋਰ, ਫਤਿਹਗੜ੍ਹ ਚੂੜੀਆਂ। ਵੀਡੀਓ ਚੰਗੀ ਲੱਗੇ, ਲਾਈਕ ਕਰਿਓ, ਸ਼ੇਅਰ ਕਰਿਓ, ਕਮੈਂਟ ਕਰਿਓ। ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਤੇ ਰਾਮ ਰਾਮ ਜੀ।